ਹਾਂ ਵੀਰ ਜੀ, ਕਿਸ ਤਰ੍ਹਾਂ ਹੋਇਆ ਹਾਦਸਾ ਇਹ?
ਵੀਰੇ, ਅਸੀਂ ਗੱਡੀ ਆਰਾਮ ਨਾਲ ਸਾਡੀ ਆ ਰਹੀ ਸੀ, ਮੋਟਰਸਾਈਕਲ ਵਾਲਾ ਆਇਆ, ਸਾਨੂੰ ਪਤਾ ਨਹੀਂ ਕੌਣ ਸੀ ਕੌਣ ਨਹੀਂ। ਉਹਨੂੰ ਬਚਾਉਂਦੇ ਬਚਾਉਂਦੇ ਨੂੰ ਗੱਡੀ ਇੱਕ ਸਾਈਡ ਲੱਗ ਗਈ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਸਵਾਰੀਆਂ ਹੈਗੀਆਂ ਚੌਦਾਂ ਪੰਦਰਾਂ ਦੇ ਕਰੀਬ ਨੇ, ਜਿਸ 'ਚੋਂ ਸਾਡੇ ਦੋ ਤਿੰਨ ਬੱਚੇ ਨਹੀਂ ਮਿਲ ਰਹੇ।
ਬੱਚੇ ਕੀ ਨਹਿਰ ਦੇ ਵਿੱਚ ਰੁੜ ਗਏ ਜੀ?
ਸ਼ਾਇਦ।
ਕਿੰਨੇ ਬੱਚੇ ਸੀ?
ਚਾਰ ਬੱਚੇ ਸੀਗੇ, ਉਹ 'ਚੋਂ ਦੋ ਤਾਂ ਮਿਲ ਗਏ ਜੀ, ਦੋ ਨਹੀਂ ਮਿਲ ਰਹੇ।
ਅੱਛਾ ਜੀ, ਤੇ ਕਿਹੜੇ ਪਿੰਡ ਤੋਂ ਆ ਰਹੇ ਸੀਗੇ ਜੀ?
ਅਸੀਂ ਡੇਰਾ ਸਾਹਿਬ ਤੋਂ ਆਏ ਜੀ, ਬਾਬਾ ਪ੍ਰਭਾਗ ਸਿੰਘ।
ਕਿਸ ਤਰ੍ਹਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਕੁਛ ਨਹੀਂ ਪਤਾ ਲੱਗਾ ਜੀ, ਹੁਣ ਜੇ ਸਮਝ ਤੋਂ ਬਾਹਰ ਹੈ।
ਸਰ, ਕਿਵੇਂ ਹੋਇਆ ਜੀ ਹਾਦਸਾ ਇਹ?
ਸਰ, ਮੱਥਾ ਟੇਕ ਕੇ ਆ ਰਹੇ ਸੀਗੇ ਸਾਢੇ ਪੰਜ ਵਜੇ। ਸਾਨੂੰ ਮੈਂ ਫੋਨ ਕਰਿਆ, ਮਹਾ ਬੀਬੀ ਵੀ ਠੀਕ ਠਾਕ ਹੋ? ਮੈਨੂੰ ਕਹਿੰਦੇ ਵੀ ਅਸੀਂ ਬਾਬਾ ਸ੍ਰੀ ਚੰਦ ਦੇ ਆ ਗਏ। ਮੈਂ ਕਿਹਾ ਚੱਲ ਕੋਈ ਨਾ ਬੀਬੀ, ਵੀ ਤੁਸੀਂ ਆਰਾਮ ਨਾਲ ਆ ਜਾਓ, ਕੋਈ ਗੱਲ ਨਹੀਂ, ਠੀਕ ਆ, ਸੁੱਖ ਸਾਂਦ ਆ ਵੀ ਸੁੱਖ ਬਾਬਾ ਆਰਾਮ ਨਾਲ ਆਇਓ। ਬਸ ਵੀਰੇ, ਉਦੋਂ ਬਾਅਦ ਗੱਲ ਨਹੀਂ ਕੋਈ ਹੋਈ। ਉਹ ਤੋਂ ਬਾਅਦ ਆਹੀ ਪਤਾ ਮੇਰੇ ਭਾਈ ਨੇ ਮੈਨੂੰ ਫੋਨ ਕਰਿਆ, ਕਹਿੰਦਾ ਆਹ ਕੁਝ ਆ ਵਾਪਰ ਗਿਆ।
ਕਿੰਨੀਆਂ ਸਵਾਰੀਆਂ ਕਿੰਨੀਆਂ ਸੀਗੀਆਂ ਜੀ?
ਮੈਂ ਚੌਦਾਂ ਪੰਦਰਾਂ ਸਵਾਰੀਆਂ ਦੇ ਆ ਘਰ ਦੇ ਦੇ।
ਤੇ ਸਰ, ਕਿੰਨਿਆਂ ਦੀ ਡੈਥ ਹੋ ਗਈ ਜੀ?
ਸਾਨੂੰ ਦਾ ਇਹ ਪਤਾ ਪਤਾ ਮੈਨੂੰ ਸਰ, ਤਾਂ ਜਾ ਕੇ ਦੇਖਣਾ। ਤਾਂ ਦੋਏ ਭਾਈ ਆਏ ਆ ਹੁਣ ਤੇ।
ਕਿਹੜੇ ਪਿੰਡ ਤੋਂ ਆਈ ਗੱਡੀ ਜੀ?
ਨਿਜ਼ਾਮਪੁਰ ਮਿੰਟ ਤੋਂ ਆਏ।